Good morning, 8th class.
Good morning, ma'am.
ਅੱਜ ਅਸੀਂ ਫੇਰ ਕੀ ਕਰਨਾ ਹੈ? ਸੰਭਾਵਨਾ ਦੀ ਇੱਕ ਐਕਟੀਵਿਟੀ ਕਰਨੀ ਹੈ। ਠੀਕ ਹੈ ਜੀ? ਤਿਆਰ ਹੋ?
Yes, ma'am.
ਕੀ ਸਾਰੇ ਬੱਚੇ ਤਿਆਰ ਹੋ?
Yes, ma'am.
ਕਰੀਏ?
Yes, ma'am.
ਜਵਾਬ ਦਵਾਂਗੇ?
Yes, ma'am.
ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ, ਸੰਭਾਵਨਾ ਦਾ ਫਾਰਮੂਲਾ ਕੀ ਹੁੰਦਾ? ਸੰਭਾਵਨਾ ਬਰਾਬਰ ਉੱਪਰ ਕੀ ਹੁੰਦਾ ਹੈ? ਅੰਸ਼ ਵਿੱਚ ਕੀ ਹੁੰਦਾ ਹੈ?
ਅਨੁਕੂਲ ਪਰਿਣਾਮ ਬਟਾ ਕੁੱਲ ਪਰਿਣਾਮ।
ਠੀਕ ਹੈ ਜੀ। ਅਨੁਕੂਲ ਪਰਿਣਾਮ ਅੰਸ਼ ਵਿੱਚ ਹੁੰਦੇ ਆ, ਹਰ ਵਿੱਚ ਹੁੰਦਾ ਹੈ ਕੁੱਲ ਪਰਿਣਾਮ। ਠੀਕ ਹੈ। ਹੁਣ ਅੱਜ ਦੀ ਐਕਟੀਵਿਟੀ ਦਾ ਨਾਮ ਕੀ ਹੈ? ਦੇਖੋ ਜੀ, ਕਹਿੰਦਾ ਪਿਆ, ਦਿੱਤੀਆਂ ਹੋਈਆਂ ਸੰਖਿਆਵਾਂ ਵਿੱਚੋਂ 2, 8, 5 ਦੀ ਸੰਭਾਵਨਾ ਪਤਾ ਕਰੋ। ਹੁਣ ਤੁਹਾਡੇ ਕੋਲ ਦਿੱਤੀਆਂ ਹੋਈਆਂ ਸੰਖਿਆਵਾਂ ਕਿਹੜੀਆਂ ਨੇ ਆ? ਠੀਕ, ਜਰਾ ਚੈੱਕ ਕਰੋ ਕਿਹੜੀ ਕਿਹੜੀ ਹੈ। 1, 2, 2, 3, 4, 5, 6, 7। ਅੱਛਾ, ਹੁਣੇ ਦੇਖੋ, ਜਦੋਂ ਅਸੀਂ ਪੜ੍ਹਦੇ ਪਏ ਸੀ, ਮੈਨੂੰ ਇੱਕ ਪਾਸਿਓਂ ਆਵਾਜ਼ ਆਈ, ਉਹਨਾਂ ਨੇ ਪੜ੍ਹਿਆ 1 2, ਉਹ ਆਹ ਦੋ ਸਕਿਪ ਕਰ ਗਏ। ਜੇ 2 ਦੋ ਵਾਰੀ ਲਿਖਿਆ ਤਾਂ ਤੁਸੀਂ ਉਹਨੂੰ ਸਕਿਪ ਨਹੀਂ ਕਰ ਸਕਦੇ। ਤੁਹਾਨੂੰ ਕੀ ਪੜ੍ਹਨਾ ਪੈਣਾ? 1 2 2 3 4 5 6 7। ਤਾਂ ਮੈਨੂੰ ਟੋਟਲ ਗਿਣ ਕੇ ਦੱਸੋ ਕਿੰਨੇ ਹੋਏ, ਕਿੰਨੇ ਨੰਬਰ ਹੋ ਗਏ ਟੋਟਲ? ਟੋਟਲ ਇਦਾਂ ਗਿਣਨਾ, ਇਦਾਂ 1 2 3 4 5 6 7 8। ਕਿੰਨੇ ਹੋ ਗਏ? 8 ਹੋ ਗਏ। ਤਾਂ ਮੈਂ ਜੇ ਤੁਹਾਨੂੰ ਪੁੱਛਾਂ, ਇਹਦੇ ਕੁੱਲ ਪਰਿਣਾਮ ਕਿੰਨੇ ਆ? 8। ਕੁੱਲ ਪਰਿਣਾਮ ਕਿੰਨੇ ਆ ਜੀ? 8। ਕਲੀਅਰ?
Yes, ma'am.
ਅੱਛਾ, ਹੁਣ ਮੈਨੂੰ ਇਹ ਦੱਸੋ, ਇਸ ਆ ਜਿਹੜੇ ਨੰਬਰ ਦਿੱਤੇ ਹੋਏ ਇਹਨਾਂ ਵਿੱਚ 2 ਕਿੰਨੀ ਵਾਰ ਆ ਰਿਹਾ? ਦੋ ਵਾਰੀ ਆ ਰਿਹਾ। ਆ ਰਿਹਾ ਜੀ?
Yes, ma'am.
ਅੱਛਾ ਜੀ, 8 ਕਿੰਨੀ ਵਾਰੀ ਆ ਰਿਹਾ?
0।
8 ਹੈ ਹੀ ਨਹੀਂ। ਤਾਂ ਇਹਦਾ ਮਤਲਬ ਕਿੰਨੀ ਵਾਰੀ ਆ ਰਿਹਾ? ਜ਼ੀਰੋ ਵਾਰੀ ਆ ਰਿਹਾ। 5 ਕਿੰਨੀ ਵਾਰੀ ਆ ਰਿਹਾ? ਇੱਕ ਵਾਰੀ ਆ ਰਿਹਾ। ਠੀਕ ਹੈ ਜੀ। ਹੁਣ P ਤੁਹਾਨੂੰ ਪਤਾ ਹੈ ਨਾ, ਸੰਭਾਵਨਾ ਨੂੰ P ਦੇ ਨਾਲ ਲਿਖਦੇ ਆ, ਪ੍ਰੋਬੇਬਿਲਿਟੀ, ਸੰਭਾਵਨਾ ਕਿ 2 ਹੀ ਹੋਵੇ। ਤਾਂ ਦੱਸੋ ਜੀ, 2 ਕਿੰਨੀ ਵਾਰੀ ਆ ਰਿਹਾ ਇਹਦੇ ਵਿੱਚ? ਦੋ ਵਾਰ। ਤਾਂ 2 ਉੱਪਰ ਲਿਖਤਾ।
Yes, ma'am.
ਬਟਾ। ਅੱਛਾ ਜੀ, 2 ਦੇ ਪਹਾੜੇ 'ਚ 8 ਆਂਦਾ?
Yes, ma'am.
ਚਲੋ ਕੱਟੋ ਫੇਰ, 2 ਏਕਮ 2, 2 ਚੌਕੇ 8, ਤੋਂ ਉੱਤਰ ਹੈਗਾ ਸਾਡੇ ਕੋਲ 1/4। ਅੱਛਾ ਜੀ, ਹੁਣੇ ਹੁਣੇ ਤੁਸੀਂ ਮੈਨੂੰ ਦੱਸਿਆ ਸੀਗਾ ਕਿ ਇਹਦੇ ਵਿੱਚ 8 ਨਹੀਂ ਹੈ, ਤਾਂ 8 ਦੇ ਅਨੁਕੂਲ ਪਰਿਣਾਮ ਕਿੰਨੇ ਕਹੇ ਸੀ ਤੁਸੀਂ?
0।
ਅੱਛਾ ਜੀ, ਹੁਣ ਪ੍ਰੋਬੇਬਿਲਿਟੀ ਕਿ 8 ਹੀ ਹੋਵੇ ਜਾਂ ਇਹਦੇ ਵਿੱਚੋਂ 8 ਦੀ ਪ੍ਰੋਬੇਬਿਲਿਟੀ ਕਿਆ ਹੈ? ਤੋ 8 ਤਾਂ ਹੈ ਹੀ ਨਹੀਂ, ਤੋ 8 ਦੇ ਅਨੁਕੂਲ ਪਰਿਣਾਮ ਕਿੰਨੇ ਹੋ ਗਏ? 0 ਬਟਾ 8। ਤੋ ਜਦੋਂ 0 ਅੰਸ਼ ਵਿੱਚ ਹੁੰਦਾ ਹੈ, ਹਰ ਵਿੱਚ ਕੁਝ ਵੀ ਹੋਵੇ, ਉੱਤਰ ਹਮੇਸ਼ਾ ਕੀ ਆਂਦਾ?
0।
0 ਆਂਦਾ। ਅੱਛਾ ਜੀ, ਹੁਣ ਪ੍ਰੋਬੇਬਿਲਿਟੀ ਕਿ ਇਹਦੇ ਵਿੱਚੋਂ 5 ਕਿੰਨੀ ਵਾਰੀ ਆ ਰਿਹਾ? ਦੱਸੋ ਜੀ। 1 ਬਟਾ ਜਦੋਂ ਮੈਂ ਪ੍ਰੋਬੇਬਿਲਿਟੀ ਪੁੱਛੂੰਗੀ ਤਾਂ ਤੁਸੀਂ ਮੈਨੂੰ ਇਹ ਕਹਿਣਾ, ਅੰਸ਼ ਬਟਾ ਹਰ ਦੇ ਵਿੱਚ ਕੀ ਹੈ?
8।
ਅੰਸ਼ ਵਿੱਚ 1, ਬਟੇ ਦੇ ਵਿੱਚ 8। ਕਲੀਅਰ?
Yes, ma'am.